ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਸੋ ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। So back to reply Leer ਅੰਕਲ ਜੀ। ਐਂਡ ਜਿੱਦਾਂ ਕਿ ਤੁਸੀਂ ਕੱਲ੍ਹ ਦੇ ਥੰਬਨੇਲ 'ਚ ਮੈਨੂੰ ਕਿਹਾ ਹੈ, ਲੀਰ ਕਿਹਾ ਮੈਨੂੰ, ਹਨਾ, ਤਾਂ ਤੁਸੀਂ ਵੀ ਮੇਰੇ ਲਈ ਲੀਰ ਹੀ ਹੋ ਅੰਕਲ ਜੀ। ਤੇ ਬੈਕ ਟੂ ਬੈਕ ਰਿਪਲਾਈ, ਜਿੱਦਾਂ ਤੁਸੀਂ ਰਿਪਲਾਈ ਕਰੋਗੇ। ਹੁਣ ਤਾਂ ਮੈਨੂੰ ਘਰ ਵੀ ਆਈ ਨੂੰ ਹੋ ਚੱਲੇ ਨੇ ਆਪਣਾ 8-9 ਮਹੀਨੇ ਹੋ ਚੱਲੇ ਨੇ, ਹਨਾ। ਤਾਂ ਤੁਸੀਂ ਇਹ ਨਹੀਂ ਸੋਚਦੇ ਕਿ ਉਹ ਇੱਕ ਕੁੜੀ ਹੈ, ਉਹਨੇ ਆਪਣਾ ਅੱਗੇ ਫਿਊਚਰ ਸਟਾਰਟ ਕਰਨਾ ਹੈ, ਹਨਾ। ਤਾਂ ਦੇਖੋ, ਲਾਈਫ ਮੈਂ ਆਪਣੀ ਸਟਾਰਟ ਕਰਨੀ ਹੈ, ਠੀਕ ਹੈ। ਤਾਂ ਤੁਸੀਂ ਇੱਕ ਕੁੜੀ ਦੇ ਰਿਲੇਟਿਡ ਨਹੀਂ ਸੋਚ ਸਕਦੇ ਵੀ ਉਹ ਕਿਹੜੀ ਸਿਚੁਏਸ਼ਨ 'ਚ ਆ, ਚਾਹੇ ਉਹ ਕਿਹੜੇ ਹਾਲਾਤਾਂ 'ਚ ਆ। ਤੁਸੀਂ ਬਿਨਾਂ ਗੱਲ ਤੋਂ ਗੱਲ ਨੂੰ ਵਧਾਈ ਜਾ ਰਹੇ ਹੋ, ਵਧਾਈ ਜਾ ਰਹੇ ਹੋ, ਵਧਾਈ ਜਾ ਰਹੇ ਹੋ। ਤੇ ਕੱਲ੍ਹ ਤਾਂ ਤੁਸੀਂ ਜਮਾਂ ਹੀ ਹੱਦ ਪਾਰ ਕਰਤੀ ਅੰਕਲ ਜੀ। ਕੱਲ੍ਹ ਤਾਂ ਤੁਸੀਂ ਇਕੱਠੀਆਂ ਮੇਰੇ ਤੇ ਦੋ ਦੋ ਤਿੰਨ ਤਿੰਨ ਵੀਡੀਓ ਲੈ ਕੇ ਆਏ। ਕਿਹੜੀ ਗੱਲ ਤੋਂ? ਕਿਹੜੀ ਗੱਲ ਤੋਂ? ਮੇਰੀ ਗਲਤੀ ਤਾਂ ਦੱਸੋ, ਮੇਰੀ ਗਲਤੀ ਕੀ ਹੈ? ਇਹੋ ਜਿਹਾ ਮੈਂ ਕੀ ਕਰ ਰਹੀ ਹਾਂ? ਅੱਛਾ, ਫਿਰ ਤੁਹਾਨੂੰ ਮੇਰੇ ਰਿਲੇਟਿਡ ਲੋਕੀ ਬਹੁਤ ਕੁਛ ਬੋਲਦੇ ਆ, ਹਨਾ, ਮੇਰੇ ਪਰਿਵਾਰ ਦੇ ਰਿਲੇਟਿਡ, ਮੇਰੇ ਘਰਦਿਆਂ ਦੇ ਰਿਲੇਟਿਡ, ਮੇਰੇ ਰਿਸ਼ਤੇਦਾਰਾਂ ਦੇ ਰਿਲੇਟਿਡ ਬਹੁਤ ਕੁਛ ਬੋਲ ਰਹੇ ਨੇ। ਤੇ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਆਣ ਕੇ ਆਪਣੇ ਵੀਡੀਓਜ਼ ਦੇ ਵਿੱਚ ਮੇਰੀ ਫੈਮਿਲੀ ਦੇ ਰਿਲੇਟਿਡ ਬੋਲਦੇ ਹੋ। ਕਿਹੜੀ ਗੱਲ ਤੋਂ ਬੋਲਦੇ ਹੋ? ਅੱਛਾ, ਫਿਰ ਦੂਸਰੇ ਨੰਬਰ 'ਤੇ ਤੁਹਾਨੂੰ ਮੇਰੀ ਫੈਮਿਲੀ, ਮੇਰੇ ਰਿਲੇਟਿਡ ਲੋਕੀ ਬਹੁਤ ਕੁਛ ਬੋਲਦੇ ਆ, ਹਨਾ। ਤਾਂ ਤੁਹਾਨੂੰ ਇੰਨਾ ਪਤਾ, ਤੁਹਾਡੇ ਰਿਲੇਟਿਡ ਵੀ ਮੇਰੇ ਕੋਲ ਬਹੁਤ ਜਾਣੇ ਬੋਲਦੇ ਆ। ਤੁਸੀਂ ਬਿਨਾਂ ਸੋਚਾ ਸਮਝੇ ਆਪਣਾ ਥੰਬਨੇਲ ਲਗਾ ਰਹੇ ਹੋ। ਚਲੋ, ਤੁਹਾਡੇ ਕੋਲ ਕੋਈ ਆਂਦਾ ਵੀ ਹੈ ਪ੍ਰੂਫ, ਹਨਾ, ਤੁਸੀਂ ਇੱਕ ਵਾਰ ਵੀ ਨਹੀਂ ਸੋਚਦੇ ਹੈਗੇ, ਠੀਕ ਹੈ ਨਾ? ਤਾਂ ਆਪਣਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮੈਂ ਪਹਿਲ ਨਹੀਂ ਕਰੂੰਗੀ। ਜਦੋਂ ਮੇਰੀ ਸਟਾਰਟਿੰਗ ਮੈਂ YouTube ਦੀ ਕੀਤੀ, ਉਦੋਂ ਥੋੜ੍ਹਾ ਜਿਹਾ ਰੌਲਾ ਪਿਆ। ਮੈਂ ਆਪਣਾ ਚੁੱਪ ਕਰਕੇ ਆਪਣੀ ਵਲੋਗਿੰਗ ਕਰਨ ਲੱਗ ਪਈ ਸੀ। ਮੈਂ ਹਜੇ ਵੀ ਆਪਣੀ ਵਲੋਗਿੰਗ ਹੀ ਕਰਦੀ ਸੀ, ਮੈਂ ਆਪਣੀ ਵਧੀਆ ਵਲੋਗਿੰਗ ਕਰ ਰਹੀ ਸੀ। ਤਾਂ ਤੁਸੀਂ ਫਿਰ ਤੋਂ ਮੇਰੇ ਤੇ ਰੋਸਟ ਕਰਨ ਲੱਗੇ, ਹਨਾ, ਮੇਰੀਆਂ ਵੀਡੀਓ ਲੈ ਕੇ ਆਉਣ ਲੱਗੇ। ਅੰਕਲ ਜੀ, ਜਸਟ ਰਿੰਪਲ ਅੰਕਲ ਨੂੰ ਹੀ ਮੈਂ ਰਿਪਲਾਈ ਕਰਦੀ ਪਈ ਹਾਂ, ਇਹਦੇ 'ਚ ਕੋਈ ਹੋਰ ਦੂਸਰਾ ਬੰਦਾ ਨਹੀਂ ਹੈਗਾ, ਓਨਲੀ ਰਿੰਪਲ ਅੰਕਲ। ਤੇ ਤੁਸੀਂ ਫਿਰ ਕੀ ਹੋਇਆ ਨਾ, ਮੇਰਾ ਥੋੜ੍ਹਾ ਜਿਹਾ ਪਿੱਛੇ ਆਪਣਾ ਰੌਲਾ ਪਿਆ ਜਦੋਂ ਮੈਂ ਸਟਾਰਟਿੰਗ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਵਧੀਆ ਵਲੋਗਿੰਗ ਕਰਨ ਲੱਗੀ, ਤੁਸੀਂ ਫਿਰ ਪਹਿਲ ਕੀਤੀ, ਤੁਸੀਂ ਫਿਰ ਮੇਰੇ ਤੇ ਆਪਣਾ ਵੀਡੀਓ ਬਣਾਉਣ ਲੱਗ ਪਏ। ਕਿਹੜੀ ਗੱਲ ਤੋਂ? ਸੋ ਸਟਾਰਟਿੰਗ ਦੇ ਵਿੱਚ ਜਿੱਦਾਂ ਕਿ ਮੈਂ ਕਿਹਾ ਸੀ ਕਿ ਤੁਸੀਂ ਮੈਨੂੰ ਜੋ ਕਹਿਣਾ ਕਹੋ, ਪਰ ਗੱਲ ਮੇਰੀ ਫੈਮਿਲੀ ਤੇ ਨਹੀਂ ਆਉਣੀ ਚਾਹੀਦੀ। ਤਾਂ ਫਿਰ ਤੁਸੀਂ ਮੇਰੀ ਫੈਮਿਲੀ ਨੂੰ ਪੁੱਠਾ ਸਿੱਧਾ ਬੋਲਣ ਲੱਗੇ, ਮੇਰੀ ਮੰਮਾ ਨੂੰ ਬੋਲਣ ਲੱਗੇ ਤੁਸੀਂ ਕਿ ਹੁਣ ਤਾਂ ਘਰ ਦੇ ਵਿੱਚੋਂ ਦੋ ਦੋ ਬੈਗਸ ਆਉਣਗੇ, ਤੁਸੀਂ ਇੱਦਾਂ ਬੋਲੇ। ਅੱਛਾ, ਤੁਸੀਂ ਸਾਡਾ ਤਾਂ ਛੱਡੋ, ਤੁਸੀਂ ਆਪਣੀ ਵਾਈਫ ਦਾ ਧਿਆਨ ਰੱਖੋ, ਸਵਰੀਤ ਦਾ ਧਿਆਨ ਰੱਖੋ ਤੁਸੀਂ, ਕਿਉਂਕਿ ਦੇਖੋ ਸਾਡਾ ਤਾਂ ਕੋਈ ਪਤਾ ਨਹੀਂ ਹੈਗਾ ਗਾ, ਹਨਾ। ਅਸੀਂ ਤਾਂ ਆਪਣਾ ਠੀਕ ਚੱਲ ਰਹੇ ਹਾਂ, ਸਾਨੂੰ ਜਿੰਨਾ ਮਤਲਬ ਬੋਲ ਰਹੇ ਆ ਨਾ, ਸਾਨੂੰ ਪਤਾ ਅਸੀਂ ਕੀ ਕਰਨਾ ਕੀ ਨਹੀਂ ਕਰਨਾ ਗਾ। ਅੱਛਾ, ਫਿਰ ਤੁਸੀਂ ਐਦਾਂ ਬੋਲੇ ਕਿ ਹੁਣ ਤਾਂ ਘਰੋਂ ਦੋ ਦੋ ਬੈਗਸ ਆਉਣਗੇ। ਤੁਸੀਂ ਨਾ ਆਪਣਾ ਧਿਆਨ ਰੱਖੋ। ਤੁਹਾਡੇ ਰਿਲੇਟਡ ਮੇਰੇ ਕੋਲ ਬਹੁਤ ਪ੍ਰੂਫ ਆਏ ਨੇ, ਠੀਕ ਆ। ਤੁਸੀਂ ਮੈਨੂੰ ਕਹਿ ਰਹੇ ਹੋ ਆਸ਼ਕੀਆਂ ਕਰਦੀ ਇਹਦੇ ਇੰਨੇ ਬॉयਫ੍ਰੈਂਡ ਨੇ, ਐਨੇ ਨੇ ਬॉयਫ੍ਰੈਂਡ। ਅੱਛਾ, ਮੇਰੇ ਤਾਂ ਬॉयਫ੍ਰੈਂਡ ਹੈਗੇ ਆ, ਆਪਦਾ ਤੁਹਾਨੂੰ ਪਤਾ ਹੈ?
ਪਹਿਲਾਂ ਨਾ ਆਪਦੀ ਪੀੜ੍ਹੀ ਦੇ ਥੱਲੇ ਸੋਟਾ ਮਾਰ ਲਿਆ ਕਰੋ ਅੰਕਲ ਜੀ। ਤੁਸੀਂ ਮੇਰੇ ਤੋਂ ਵੱਡੇ ਹੋ, ਮੈਂ ਚੰਗੀ ਨਹੀਂ ਲੱਗਦੀ ਤੁਹਾਡੇ ਨਾਲ ਆਰਗੂਮੈਂਟ ਕਰਦੀ। ਜੇ ਮੈਂ ਛੋਟੀ ਆ ਨਾ ਤਾਂ ਤੁਹਾਡਾ ਕੋਈ ਹੱਕ ਨਹੀਂ। ਅੱਛਾ ਚਲੋ ਸਭ ਕੁਝ ਛੱਡੋ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੇਰੀ ਪਰਸਨਲ ਲਾਈਫ, ਮੈਨੂੰ ਕਮੈਂਟ ਆਉਂਦੇ ਆ ਮੇਰੇ ਜਿੰਨੇ ਵੀ ਆਡੀਅੰਸ ਚੰਗੇ ਕਮੈਂਟ ਕਰਦੀ ਆ, ਹਰੇਕ ਦੇ ਨਾਲ ਤੁਸੀਂ ਮੈਨੂੰ ਕੰਪੇਅਰ ਕਰਨਾ, ਹਰੇਕ ਨੂੰ ਮੇਰਾ ਆਸ਼ਕ ਬਣਾਉਂਦੇ ਹੋ ਤੁਸੀਂ। ਕਿਹੜੀ ਗੱਲ ਤੋਂ? ਮੈਂ ਐਡੀ ਤੁਰੀ ਫਿਰਦੀ ਹਾਂ? ਹਾਲਾਂ ਤੱਕ ਕਿ ਜਿਹੜੀ ਆਡੀਅੰਸ ਮੇਰੇ ਵਲੌਗ ਦੇਖ ਰਹੀ ਹੈ, ਮੈਂ ਆਪਣੇ ਅਕਾਊਂਟ, ਮੈਂ ਆਪਣੇ ਵਲੌਗਿੰਗ ਦੇ ਵਿੱਚ, ਚੈਨਲ ਦੇ ਵਿੱਚ ਕਿਸੇ ਮੁੰਡੇ ਨਾਲ ਵੀਡੀਓ ਨਹੀਂ ਬਣਾਈ। ਕਿਸੇ ਨੂੰ ਦਿਖਾਵਾ ਕਰਨ ਦੇ ਲਈ ਮੈਂ ਬਣਾਵਾਂ? ਕਿਉਂ ਦਿਖਾਵਾ ਕਰਾਂ? ਮੈਂ ਆਪਣਾ ਅੱਗੇ ਫਿਊਚਰ ਦਾ ਨਹੀਂ ਦੇਖਣਾ? ਠੀਕ ਆ ਨਾ? ਮੈਨੂੰ ਨਹੀਂ ਇਹ ਚੀਜ਼ਾਂ ਪਸੰਦ। ਮੈਂ ਦਿਖਾਵੇ ਦੇ ਲਈ ਉਹਦੇ ਨਾਲ ਵੀਡੀਓ ਬਣਾਤੀ, ਉਹਦੇ ਨਾਲ, ਜਣੇ ਖਣੇ ਨਾਲ ਥਾਂ ਥਾਂ ਮੂੰਹ ਮਾਰਨ ਦੀ ਮੇਰੀ ਆਦਤ ਨਹੀਂ ਹੈਗੀ। ਠੀਕ ਹੈ ਨਾ? ਜਣੇ ਖਣੇ ਨਾਲ ਅਸੀਂ ਅਟੈਚ ਨਹੀਂ ਹੁੰਦੇ। ਤੇ ਦੂਜੇ ਨੰਬਰ ਤੇ ਤੁਸੀਂ ਮੇਰੇ ਥੰਬਨੇਲ ਤਰ੍ਹਾਂ ਤਰ੍ਹਾਂ ਦੇ ਲਗਾ ਰਹੇ ਹੋ। ਤੁਸੀਂ ਇੱਕ ਵਾਰ ਨਹੀਂ ਸੋਚਦੇ ਕਿ ਉਹ ਕੁੜੀ ਹੈ, ਉਹਦੇ ਨਾਲ ਲਾਈਫ 'ਚ ਐਡਾ ਵੱਡਾ ਹਾਦਸਾ ਹੋਇਆ ਆ, ਚਾਹੇ ਉਹ ਮਤਲਬ ਕਿ ਪਤਾ ਨਹੀਂ ਕਿੱਦਾਂ ਆਪਣਾ ਜੀ ਰਹੀ ਹੈ। ਠੀਕ ਆ, ਤੁਸੀਂ ਕਿਸੇ ਦੀ ਸਿਚੁਏਸ਼ਨ ਨਹੀਂ ਸਮਝਦੇ। ਜੇਕਰ ਤੁਹਾਡੇ ਨਾਲ, ਮੈਂ ਇਹ ਤਾਂ ਕਹਿੰਦੀ ਨਹੀਂ ਅੰਕਲ ਜੀ ਵੀ ਤੁਹਾਡੇ ਨਾਲ ਸਾਰੀ ਦੁਨੀਆ ਹੀ ਹੈ, ਅੱਧੀ ਤੋਂ ਵੀ ਅੱਧੀ ਤੋਂ ਵੀ ਅੱਧੀ ਆਡੀਅੰਸ ਹੈ ਤੁਹਾਡੇ ਨਾਲ। ਜੇਕਰ ਉਹ ਹੈਗੀ ਆ ਜਿਹੜੇ ਬਾਈ ਬਾਈ ਕਰਦੇ ਆ, ਰਿੰਪਲ ਬਾਈ, ਰਿੰਪਲ ਬਾਈ। ਅੱਛਾ, ਤੁਸੀਂ ਐਵੇਂ ਦੁਨੀਆ ਤੇ ਆ ਗਏ ਇੱਥੋਂ ਤੱਕ, ਹਨਾ? ਤੁਸੀਂ ਤਾਂ ਆਸ਼ਕੀਆਂ ਕੀਤੀਆਂ ਹੀ ਨਹੀਂ। ਚਲੋ ਸਾਡੇ ਤੇ ਤਾਂ ਹੱਲੇ ਟਾਈਮ ਹੈ। ਤੁਸੀਂ ਦੱਸੋ ਜਿਹੜੇ ਪਿੱਛੇ ਰੰਗ ਲਾਏ ਆ। ਅੱਛਾ, ਗੁਰਲੀਨ ਕੁੜੀ ਦੇ ਰਿਲੇਟਿਡ ਮੇਰੇ ਕੋਲ ਪ੍ਰੂਫ ਆਏ ਨੇ, ਮਤਲਬ ਬਹੁਤ, ਜੋ ਕਿ ਰਿੰਪਲ ਨੇ ਗੁਰਲੀਨ ਕੁੜੀ ਦੇ ਨਾਲ ਇਹਦਾ ਕੋਈ ਮੈਟਰ ਹੈ ਤੇ ਆਪਣਾ ਇਹ ਮੈਨੂੰ ਮੇਰੇ ਸੁਣਨ ਵਿੱਚ ਆਇਆ ਹੈ ਕਿ ਇੰਡੀਆ ਆਪਣਾ ਇਹ ਆਏ ਹੋਏ ਨੇ, ਇਹਦੀ ਵਾਈਫ ਬਾਹਰ ਹੈ। ਅੱਛਾ, ਠੀਕ ਹੈ। ਜੇ ਹੁਣ ਮੈਂ ਤੇਰੀਆਂ ਅੰਕਲ ਜੀ ਪਰਸਨਲ ਗੱਲਾਂ ਕਰਾਂ, ਵੈਸੇ ਇੱਕ ਗੱਲ ਤਾਂ ਕਮਾਲ ਦੀ ਹੈ, ਹਨਾ ਅੰਕਲ ਜੀ, ਤੁਸੀਂ ਵੈਸੇ ਪੈਸਾ ਵਧੀਆ ਕਮਾ ਰਹੇ ਹੋ ਲੋਕਾਂ ਨੂੰ ਪੁੱਠਾ ਸਿੱਧਾ ਬੋਲ ਕੇ। ਵੈਸੇ ਨਾ ਕਲਯੁਗ ਆ ਗਿਆ, ਜਿੱਦਾਂ ਜਿਹੜੀ ਆਡੀਅੰਸ ਮੇਰੇ ਵਲੌਗ ਦੇਖ ਰਹੀ ਹੈ, ਕਲਯੁਗ ਆ ਗਿਆ, ਇਹ ਗੱਲ ਰਿਐਲਿਟੀ ਹੈ, ਕਲਯੁਗ ਆ ਗਿਆ। ਪਤਾ ਕਿਉਂ? ਅੱਜ ਦੇ ਟਾਈਮ 'ਚ ਨਾ ਸੋਸ਼ਲ ਮੀਡੀਆ ਤੇ ਜੇਕਰ ਕੋਈ ਆਪਣੇ ਰਿਲੇਟਿਡ ਵਲੌਗਿੰਗ ਕਰ ਰਿਹਾ, ਕੁਛ ਵੀ ਕਰ ਰਿਹਾ ਸਾਡੇ ਵਰਗਾ, ਹਨਾ, ਤਾਂ ਕਈ ਵਿੱਚ ਐਦਾਂ ਦੇ ਲੋਕ ਹੈਗੇ ਨੇ ਜੋ ਇੱਕ ਦੂਸਰੇ ਨੂੰ ਬੋਲ ਕੇ ਇੱਕ ਦੂਸਰੇ ਨੂੰ ਖਾ ਹੀ ਰਹੇ ਨੇ। ਐਦਾਂ ਦੇ ਇਨਸਾਨ ਨੇ ਇਹਨਾਂ ਦੇ ਵਰਗੇ। ਰਿੰਪਲ ਅੰਕਲ ਜੀ, ਤੁਸੀਂ ਆਪਣਾ ਨਾ ਕੋਈ ਹੋਰ ਕੋਈ ਧੰਦਾ ਚਲਾ ਲਓ, ਇਹ ਤੁਹਾਡਾ ਧੰਦਾ ਨਹੀਂ ਚੱਲੂਗਾ ਇੱਥੇ, ਜਿਹੜਾ ਤੁਸੀਂ ਆ ਉਹਨੂੰ ਗਲਤ ਬੋਲਤਾ, ਉਹਨੂੰ ਗਲਤ ਬੋਲਤਾ, ਉਹਨੂੰ ਗਲਤ ਬੋਲਤਾ। ਠੀਕ ਆ, ਆਪਣੇ ਰਿਲੇਟਿਡ ਆਪਣੇ ਵੱਲੋਂ ਤਾਂ ਤੁਸੀਂ ਇਹ ਸੋਚਦੇ ਹੋ ਨਾ ਕਿ ਮੈਂ ਤਾਂ ਫਨੀ ਵੀਡੀਓ ਬਣਾਉਣਾ, ਮੈਂ ਤਾਂ ਕੁਛ ਕਿਸੇ ਨੂੰ ਗਲਤ ਬੋਲਦਾ ਹੀ ਨਹੀਂ। ਪਰ ਮੈਨੂੰ ਤਕਲੀਫ ਹੈ ਜੋ ਤੂੰ ਰੋਮਾਂਚਿਕ ਮੇਰੇ ਤੇ ਬਣਾਉਣਾ ਨਾ, ਜੋ ਤੂੰ ਵੀਡੀਓ ਮੇਰੇ ਤੇ ਲੈ ਕੇ ਆਉਣਾ, ਮੈਨੂੰ ਤਕਲੀਫ ਹੈ। ਮੇਰੀ ਵੀਡੀਓ ਤੇਰੇ ਚੈਨਲ ਤੇ ਕਿਉਂ ਆਉਂਦੀ ਹੈ? ਅੱਛਾ, ਜੇਕਰ ਵੀਡੀਓ ਆਉਂਦੀ ਹੈ, ਹਰੇਕ ਗੱਲ ਤੇ ਤੁਸੀਂ ਇਹ ਬੋਲਦੇ ਹੋ, ਇਹ ਤਾਂ ਭੱਜ ਗਈ, ਇਹ ਤਾਂ ਭੱਜ ਗਈ, ਇਹ ਤਾਂ ਭੱਜ ਗਈ।
ਹਰੇਕ ਵਰਡ ਤੇ ਤੁਸੀਂ ਇਹ ਬੋਲਦੇ ਹੋ। ਮੈਂ ਹੱਲੇ ਵੀ ਤੁਹਾਡੀ ਰਿਸਪੈਕਟ ਕਰ ਰਹੀ ਹਾਂ ਬਹੁਤ ਜ਼ਿਆਦਾ। ਲਿਮਟ ਤੁਸੀਂ ਹੱਦ ਤੋਂ ਜ਼ਿਆਦਾ ਕ੍ਰੋਸ ਕੀਤੀ ਹੈ, ਪਰ ਇੱਕ ਗੱਲ ਹੈ, ਤੁਸੀਂ ਬਿਨਾਂ ਸੋਚੇ ਸਮਝੇ ਤੋਂ ਮੇਰੇ ਥੰਬਨੇਲ ਲਗਾ ਰਹੇ ਹੋ, ਮੇਰੇ ਤੇ ਬਲੇਮ ਲਗਾ ਰਹੇ ਹੋ। ਚਲੋ ਉਹ ਛੱਡੋ ਸਭ ਕੁਝ, ਮੈਨੂੰ ਦਿੱਕਤ ਪਤਾ ਕਿਹੜੀ ਗੱਲ ਤੋਂ ਹੈ? ਮੇਰੀ ਪਰਸਨਲ ਲਾਈਫ ਦੇ ਵਿੱਚ ਇੰਟਰਫੇਅਰ ਕਿਉਂ ਕਰਦੇ ਹੋ? ਜਿਹਨੇ ਮੈਨੂੰ ਜਨਮ ਦਿੱਤਾ, ਜਿਹੜਾ ਮੇਰਾ ਪਿਓ ਹੈ ਨਾ, ਹਾਲੇ ਤੱਕ ਮੇਰੇ ਪਿਓ ਨੇ ਨਹੀਂ ਇੱਦਾਂ ਦਾ ਕੁਛ ਕਿਹਾ। ਤੂੰ ਕੌਣ ਹੁੰਨਾ ਹੈ ਕਿ ਮੈਨੂੰ ਤੂੰ ਜਨਮ ਦਿੱਤਾ ਇਸ ਦੁਨੀਆ ਤੇ? ਤੇ ਤੂੰ ਇੱਥੇ ਮੈਨੂੰ ਚੰਗਾ ਤਾਂ ਕੁਛ ਗਾਈਡ ਕਰ ਨਹੀਂ ਰਿਹਾ, ਬੇਇੱਜ਼ਤੀ ਕਰ ਰਿਹਾ। ਹੱਕ ਤਾਂ ਤੂੰ ਐਦਾਂ ਜਤਾਉਣਾ ਜਿੱਦਾਂ ਤੂੰ ਮੇਰਾ ਪਿਓ ਹੁੰਨਾ। ਆਇੰਦਾ ਮੇਰੀ ਫੈਮਿਲੀ ਦੇ ਰਿਲੇਟਿਡ ਨਹੀਂ ਬੋਲੇਗਾ ਤੂੰ, ਤੇ ਮੇਰਾ ਰੋਮਾਂਚਿਕ ਮੇਰੀ ਵੀਡੀਓ ਤੇਰੇ ਚੈਨਲ ਤੇ ਕੋਈ ਨਹੀਂ ਆਏਗੀ। ਜੇਕਰ ਕੋਈ ਵੀ ਮੇਰੇ ਰਿਲੇਟਿਡ ਤੈਨੂੰ ਪ੍ਰੂਫ ਆ ਰਿਹਾ, ਵੀਡੀਓ ਆ ਰਹੀਆਂ, ਤਾਂ ਮੇਰੇ ਕੋਲ ਵੀ ਪਏ ਆ। ਅੰਕਲ ਜੀ, ਅਗਲੀ ਵੀਡੀਓ 'ਚ ਰਿਪਲਾਈ ਜ਼ਰੂਰ ਦਿਓ। ਵੈਸੇ ਇੱਕ ਗੱਲ ਹੈਗੀ ਆ, ਪੁੱਠਾ ਸਿੱਧਾ ਲੋਕਾਂ ਨੂੰ ਬੋਲ ਕੇ ਗੱਡੀਆਂ ਛੱਡੀਆਂ ਤਾਂ ਬਹੁਤ ਲੈ ਰਹੇ ਹੋ ਨਾ, ਆਪਣੀ ਮਦਰ ਨੂੰ ਫੜਾ ਰਹੇ ਹੋ, ਐਂਟਰੀ ਕਰ ਰਹੇ ਨੇ, ਬੈਠ ਰਹੇ ਨੇ, ਨਾਲ ਨਾਲ ਵੀਡੀਓ ਵੀ ਬਣਾ ਰਹੇ ਹੋ। ਤੁਹਾਨੂੰ ਕੀ ਲੱਗਦਾ ਤੁਹਾਡੇ ਵਰਗੇ ਲੋਕ ਸ਼ੀਸ਼ਿਆਂ 'ਚ ਨਹੀਂ ਆਉਂਦੇ? ਜੇਕਰ ਕੋਈ ਛੋਟਾ ਹੁੰਦਾ ਹੈ ਨਾ, ਉਹਦਾ ਨਜਾਇਜ਼ ਫਾਇਦਾ ਨਹੀਂ ਚੱਕੀਦਾ ਹੁੰਦਾ ਕਿ ਇਹ ਤਾਂ ਕੁਝ ਬੋਲ ਹੀ ਨਹੀਂ ਸਕਦਾ, ਬਸ ਅਸੀਂ ਆ ਮਹਾਰਾਜੇ। ਅੱਛਾ, ਜਿਹੜੀ ਤੁਹਾਡੀ girl friend ਹੈ ਨਾ, ਉਹ ਵੀ ਤਾਂ ਤੁਹਾਡਾ ਚੈਨਲ ਦੇਖਦੀ ਹੈ, ਤੁਹਾਡੀਆਂ ਵੀਡੀਓ ਦੇਖਦੀ ਹੋਊਗੀ। ਉਹਨਾਂ ਨੂੰ ਪਤਾ ਲੱਗਾ, ਗੁਰਲੀਨ ਕੌਰ ਨੂੰ ਪਤਾ ਲੱਗਾ। ਮੈਨੂੰ ਇਹ ਵੀ ਪਤਾ ਹੈ ਸਵਰੀਤ ਵੀ ਮੇਰਾ ਵਲੌਗ ਦੇਖਦੀ ਹੈ। ਆਂਟੀ ਜੀ ਸਤਿ ਸ਼੍ਰੀ ਅਕਾਲ ਜੀ, ਆਪਣੇ ਹਸਬੈਂਡ ਨੂੰ ਸਮਝਾਓ ਜੀ, ਕਿਸੇ ਦੀ ਧੀ ਭੈਣ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਜੇਕਰ ਉਹ ਅਗਲਾ ਤੰਗ ਪਰੇਸ਼ਾਨ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਤਾਂ ਕੋਈ ਹੋਰ ਕੰਮ ਆਪਣਾ ਕਰ ਲੇ ਨਾ, ਰੇੜੀ ਰੂੜੀ ਲਗਾਉਣ ਲੱਗ ਜੇ, ਗੋਲ ਗੋਲ ਗੱਪੇ ਵੇਚ ਦਿਆ ਕਰੇ, ਹੋਰ ਕੰਮ ਬਹੁਤ ਨੇ। ਵੈਸੇ ਆਪਜਿਆਂ ਨੂੰ ਤਾਂ ਲੋੜ ਵੀ ਨਹੀਂ ਪੈਂਦੀ, ਬੈਠੇ ਬੈਠੇ ਇਹਨਾਂ ਕੋਲ ਤਾਂ ਬਹੁਤ ਪੈਸੇ ਨੇ, ਠੀਕ ਹੈ ਨਾ। ਵੈਸੇ ਕੋਈ ਚੱਜ ਦਾ ਕੰਮ ਕਰ ਲੈ ਰੀਅਲ ਲਾਈਫ 'ਚ ਆਪਣੀ, ਠੀਕ ਹੈ। ਤੈਨੂੰ ਨਹੀਂ ਇਹ ਸ਼ੋਭਾ ਦਿੰਦਾ ਇਹ ਚੈਨਲ, ਉਹਨੂੰ ਪੁੱਠਾ ਬੋਲਤਾ, ਉਹਨੂੰ ਬੋਲਤਾ, ਉਹਨੂੰ ਬੋਲਤਾ। ਅੱਛਾ, ਫਿਰ ਆਪਣੀ ਵਧੀਆ ਵਲੋਗਿੰਗ ਕਰ ਤੂੰ, ਕਿ ਅਸੀਂ ਜਨਾਨੀਆਂ ਨਹੀਂ ਦਿਖਾਉਣੀਆਂ? ਉਹ ਤਾਂ ਜਨਾਨੀ ਦਿਖਾ ਰਿਹਾ ਜੀ, ਉਹ ਤਾਂ ਪ੍ਰੈਗਨੈਂਟ ਲੇਡੀ ਦਿਖਾ ਰਿਹਾ ਜੀ, ਉਹ ਤਾਂ ਆਪਣੀਆਂ ਜਨਾਨੀਆਂ ਦਿਖਾ ਕੇ ਪੈਸੇ ਕਮਾਉਂਦੇ ਨੇ, ਤੇ ਤੇਰੇ ਵਰਗੇ ਲੋਕ ਲੋਕਾਂ ਨੂੰ ਪੁੱਠਾ ਬੋਲ ਕੇ ਪੈਸਾ ਕਮਾਉਂਦੇ ਨੇ। ਵੈਸੇ ਆਂਟੀ ਨੂੰ ਐਂਟਰੀ ਬਹੁਤ ਵਧੀਆ ਕਰਵਾ ਰਹੇ ਸੀ, ਗੱਡੀ 'ਚ ਆਪਣਾ ਚਾਬੀ ਫੜਾਈ, ਆਂਟੀ ਗੱਡੀ 'ਚ ਐਂਟਰੀ ਕਰ ਰਹੀ ਸੀ, ਗ੍ਰੇ ਜਿਹਾ ਉਹਨਾਂ ਦੇ ਸੂਟ ਪਾਇਆ ਹੋਇਆ ਸੀ, ਵਧੀਆ। ਮੇਰੇ ਕੋਲ ਹਰੇਕ, ਠੀਕ ਆ, ਹਰੇਕ ਪ੍ਰੂਫ ਹੈ ਮੇਰੇ ਕੋਲ ਫੈਮਿਲੀ ਦੇ ਰਿਲੇਟਿਡ ਤੇ ਆਪਣਾ ਤੇਰੀ girl friend ਦੇ ਰਿਲੇਟਿਡ, ਠੀਕ ਆ। ਤੂੰ ਇੱਕ ਵਾਰ ਨਹੀਂ ਸੋਚਿਆ ਰਿੰਪਲ ਅੰਕਲ ਜੀ ਕਿ ਇਹਦੀ ਕੁੜੀ ਦੀ ਲਾਈਫ 'ਚ ਐਡਾ ਵੱਡਾ ਹਾਦਸਾ ਹੋਇਆ, ਇਹਨੂੰ ਇੱਕ ਮੌਕਾ ਚਾਹੀਦਾ, ਚਾਹੇ ਇਹਦਾ ਵੀ ਹੱਕ ਹੈ ਇਹਦੀ ਜ਼ਿੰਦਗੀ ਜੀਣ ਦਾ। ਤੂੰ ਮੇਰੇ ਪਰਸਨਲ ਕਮੈਂਟ ਦੇ ਸਕਰੀਨਸ਼ਾਟ ਸ਼ੇਅਰ ਕੀਤੇ, ਤੂੰ ਮੇਰੇ ਥੰਬਨੇਲ ਲਗਾਏ, ਤੂੰ ਇੱਕ ਵਾਰ ਨਹੀਂ ਸੋਚਿਆ।
ਮੈਂ ਇਨਸਾਨ ਆ ਇੱਕ, ਮੈਂ ਜਾਨਵਰ ਨਹੀਂ ਹੈਗੀ, ਠੀਕ ਹੈ ਨਾ, ਕਿ ਤੂੰ ਮੈਨੂੰ ਜਾਨਵਰ ਸਮਝ ਰਿਹਾ ਕਿ ਮੈਨੂੰ ਕੋਈ ਫਰਕ ਹੀ ਨਹੀਂ ਪੈਣਾ। ਮੈਨੂੰ ਫਰਕ ਪੈਂਦਾ। ਕੀ ਹੋਇਆ ਜੇ ਹਾਲੇ ਮੇਰੀ ਸਟਾਰਟਿੰਗ ਹੀ ਹੈ YouTube ਤੇ? ਮੈਂ ਆਪਣਾ ਵਧੀਆ ਵਲੌਗਿੰਗ ਕਰ ਰਹੀ ਸੀ। ਮੈਂ ਨਹੀਂ ਚਾਹੁੰਦੀ ਮੈਂ ਕਿਸੇ ਨਾਲ ਆਰਗੂਮੈਂਟ ਕਰਕੇ ਮੈਂ ਆਪਣੇ ਵਿਊ ਲਵਾਂ, ਪਰ ਜਦੋਂ ਮੈਨੂੰ ਜਲੀਲ ਕੀਤਾ ਜਾ ਰਿਹਾ ਹੁੰਦਾ ਨਾ, ਉੱਥੇ ਮੇਰਾ ਵੀ ਜੀ ਕਰਦਾ। ਕੋਈ ਬਿਨਾਂ ਵਜ੍ਹਾ ਤੋਂ ਕੋਈ ਸੁਣਦਾ ਨਹੀਂ ਹੁੰਦਾ। ਬਿਨਾਂ ਵਜ੍ਹਾ ਤੋਂ ਤੂੰ ਆਪਣੇ ਤਿੰਨ ਤਿੰਨ ਦੋ ਦੋ ਚੈਨਲ ਬਣਾਏ ਹੋਏ ਆ, ਬਿਨਾਂ ਵਜ੍ਹਾ ਤੋਂ ਤੂੰ ਸਾਡੇ ਰੋਮਾਂਚਿਕ ਲਿਆ ਰਿਹਾ, ਬਿਨਾਂ ਵਜ੍ਹਾ ਤੋਂ ਤੂੰ ਸਾਡੀਆਂ ਵੀਡੀਓ ਚੱਕ ਰਿਹਾ। ਫਿਰ ਲੈਂਗੁਏਜ ਆਪਣੀ ਤੂੰ ਚੇਂਜ ਨਹੀਂ ਕਰਦਾ। ਜਿਹੜੀਆਂ ਗੱਲਾਂ ਦੱਬੀਆਂ ਹੋਈਆਂ ਨੇ, ਮਤਲਬ ਜਿਨ੍ਹਾਂ ਨੂੰ ਅੱਜ ਘੱਟੋ ਘੱਟ 8-9 ਮਹੀਨੇ ਹੋ ਚੱਲੇ ਨੇ, ਤੂੰ ਮੈਨੂੰ ਹਰੇਕ ਨਾਲ ਕੰਪੇਅਰ ਕਰ ਰਿਹਾ। ਕਿਹੜੀ ਗੱਲ ਤੋਂ ਤੂੰ ਮੈਨੂੰ ਕੰਪੇਅਰ ਕਰ ਰਿਹਾ? ਫਿਰ ਹਰੇਕ ਗੱਲ ਤੇ ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਮੈਂ ਇਕੱਲੀ ਭੱਜੀ ਆ? ਤੁਸੀਂ ਆਸ਼ਕੀਆਂ ਨਹੀਂ ਕੀਤੀਆਂ? ਮੈਂ ਆਪਣੀ ਲਾਈਫ 'ਚ ਕੁਝ ਚੰਗਾ ਕਰ ਰਹੀ ਹਾਂ, ਆਪਣੇ ਵਰਕ ਦੇ ਨਾਲ ਜ਼ਿਆਦਾ ਪਿਆਰ ਕਰ ਰਹੀ ਹਾਂ, ਆਪਣੇ ਵਰਕ ਨੂੰ ਫੋਕਸ ਕਰ ਰਹੀ ਹਾਂ, ਠੀਕ ਹੈ ਨਾ? ਮੈਂ ਪਬਲਿਕ ਨੂੰ ਇਹ ਮੈਸੇਜ ਦਿੰਦੀ ਹਾਂ, ਜੋ ਤੁਸੀਂ ਮੇਰੇ ਰਿਲੇਟਡ ਸੋਚਿਆ, ਮੇਰਾ ਇਹੀ ਮੈਸੇਜ ਹੈ ਸਭ ਨੂੰ ਕਿ ਜਿੱਥੇ ਫੈਮਿਲੀ ਤੁਹਾਡਾ ਵਿਆਹ ਕਰਦੀ ਹੈ, ਆਪਣੀ ਫੈਮਿਲੀ ਦੇ ਰਜ਼ਾਮੰਦੀ ਨਾਲ ਵਿਆਹ ਕਰਾਓ, ਠੀਕ ਆ? ਕੋਈ ਕਿਸੇ ਦੀਆਂ ਗੱਲਾਂ 'ਚ ਨਾ ਆਓ, ਕੋਈ ਇੱਦਾਂ ਦਾ ਕਦਮ ਨਹੀਂ ਚੱਕਣਾ ਚਾਹੀਦਾ। ਮੈਂ ਤਾਂ ਸਭ ਨੂੰ ਇਹੀ ਮੈਸੇਜ ਦਿੰਦੀ ਹਾਂ, ਠੀਕ ਹੈ? ਕਿਉਂਕਿ ਮੇਰੀ ਲਾਈਫ 'ਚ ਜੋ ਮੇਰੇ ਨਾਲ ਧੋਖਾ ਹੋਇਆ, ਮੈਂ ਨਹੀਂ ਚਾਹੁੰਦੀ ਕਿਸੇ ਨਾਲ ਹੋਵੇ, ਪਰ ਮੈਨੂੰ ਸਜ਼ਾ ਮਿਲ ਰਹੀ ਹੈ ਤਾਂ ਮੈਂ ਉਹ ਫੇਸ ਕਰ ਰਹੀ ਹਾਂ। ਮੈਨੂੰ ਇਹਨਾਂ ਵਰਗੇ ਲੋਕ ਨਹੀਂ ਛੱਡ ਰਹੇ ਹੈਗੇ, ਠੀਕ ਆ? ਤਾਂ ਮੈਨੂੰ ਬਿਨਾਂ ਵਜ੍ਹਾ ਤੋਂ ਜਲੀਲ ਕੀਤਾ ਜਾ ਰਿਹਾ। ਅੱਛਾ, ਫਿਰ ਦੂਸਰੇ ਨੰਬਰ ਤੇ ਅੰਕਲ ਜੀ, ਤੁਹਾਨੂੰ ਮੇਰੇ ਰਿਲੇਟਡ, ਮੇਰੀ ਫੈਮਿਲੀ, ਚਲੋ ਫੈਮਿਲੀ ਰਿਲੇਟਡ ਤਾਂ ਤੂੰ ਮੇਰੀ ਮਾਂ ਰਿਲੇਟਡ ਤਾਂ ਬੋਲਣਾ ਹੀ ਹੁੰਦਾ। ਫਿਰ ਤੁਸੀਂ ਕੀ ਕਿਹਾ? ਇਹਦੀ ਨਾਨੀ ਦਾ ਦੂਜਾ ਵਿਆਹ ਹੋਇਆ। ਅੱਛਾ, ਤੂੰ ਕਰਾ ਕੇ ਆਇਆ ਸੀ? ਅੱਛਾ, ਰਿੰਪਲ ਅੰਕਲ ਮੇਰਾ ਨਾਨੀ ਦਾ ਵਿਆਹ ਕਰਾ ਕੇ ਆਏ ਸੀ, ਠੀਕ ਹੈ ਨਾ? ਤਾਂ ਜ਼ਰੂਰੀ ਨਹੀਂ ਹੁੰਦਾ ਕੋਈ ਹਰ ਇੱਕ ਥੁੱਕ ਕੇ ਹੀ ਚੱਟਦਾ ਹੁੰਦਾ। ਮੈਂ ਉਹਨਾਂ ਵਿੱਚੋਂ ਨਹੀਂ ਹੈਗੀ। ਜੇ ਮੈਂ ਥੁੱਕ ਦਿੱਤਾ ਤੈਨੂੰ ਤਾਂ ਤੈਨੂੰ ਮੈਂ ਨਹੀਂ ਚੱਟਾਂਗੀ। ਤੂੰ ਮੇਰਾ ਲੱਗਦਾ ਕੀ ਹੈ? ਤੇਰਾ ਮੇਰਾ ਰਿਸ਼ਤਾ ਕੀ ਹੈ? ਕਦੇ ਤਾਂ ਤੂੰ ਐ ਹੱਕ ਜਤਾਉਣਾ ਜਿਵੇਂ ਮੇਰਾ ਘਰ ਵਾਲਾ ਹੁੰਨਾ, ਕਦੇ ਤੂੰ ਐ ਹੱਕ ਜਤਾਉਣਾ ਜਿਵੇਂ ਤੂੰ ਮੇਰਾ ਪਿਓ ਹੁੰਨਾ। ਤੂੰ ਮੇਰਾ ਕੁਛ ਨਹੀਂ ਲੱਗਦਾ। ਤੇ ਜਿਹੜੀ ਤੇਰੀ ਵਾਈਫ ਹੈ ਨਾ ਸਬਰੀਤ, ਜੋ ਵੀ ਹੋ ਤੁਸੀਂ, ਤਾਂ ਆਪਣੇ ਹਸਬੈਂਡ ਨੂੰ ਸਮਝਾ ਦੇ, ਲਿਮਟ 'ਚ ਰਹਿ, ਐਵੇਂ ਜੁੱਤੀਆਂ ਖਾ ਲੇਗਾ ਕਿਸੇ ਦੀ ਮਾਂ ਭੈਣ ਤੋਂ। ਅੱਛਾ ਫਿਰ ਅੰਕਲ ਜੀ, ਮੈਂ ਤਾਂ ਛੋਟੀ ਆ, ਤੁਸੀਂ ਮੇਰੇ ਨਾਲ ਕਿਉਂ ਪੰਗੇ ਲੈ ਰਹੇ ਹੋ? ਤੁਹਾਨੂੰ ਕੀ ਮਿਲ ਰਿਹਾ ਹੈ ਮੇਰੇ ਨਾਲ ਪੰਗੇ ਲੈ ਕੇ? ਕਿ ਡਾਲਰ ਜ਼ਿਆਦਾ ਆ ਰਹੇ ਆ? ਮੇਰੇ ਨਾਲ ਪੰਗੇ ਲੈ ਕੇ ਤੁਹਾਨੂੰ ਅੰਕਲ ਜੀ ਕੁਝ ਨਹੀਂ ਮਿਲਣਾ। ਆਪਣੇ ਹਾਣਦਿਆਂ ਨਾਲ ਪੰਗੇ ਲਓ ਨਾ। ਫਿਰ ਜਿਹੜੇ ਇੱਥੇ ਸਿਆਣੀ ਆਡੀਅੰਸ ਹੈ, ਜਿਹੜੇ ਮਤਲਬ ਸਮਝਦਾਰ ਲੋਕ ਮੇਰੇ ਵਲੌਗ ਦੇਖ ਰਹੇ ਆ, ਮੈਂ ਇਹ ਸਭ ਕੁਝ ਨਹੀਂ ਬੋਲਣਾ ਚਾਹੁੰਦੀ। ਜਿੱਦਾਂ ਕਿ ਤੁਸੀਂ ਦੇਖਣਾ ਚਾਹੁੰਦੇ ਹੋ, ਮੇਰੇ ਨਾਲ ਪਹਿਲ ਹੋ ਰਹੀ ਹੈ, ਮੈਨੂੰ ਕੁਐਸਚਨ 'ਚ ਤਰ੍ਹਾਂ ਤਰ੍ਹਾਂ ਦੇ ਮੈਸੇਜ ਆ ਰਹੇ ਕਿ ਮੈਂ ਕਿ ਤੂੰ ਰਿਪਲਾਈ ਦੇ, ਤੇਰੀ ਬੇਇੱਜ਼ਤੀ ਕਰ ਰਹੇ ਨੇ, ਤੂੰ ਰਿਪਲਾਈ ਕਿਉਂ ਨਹੀਂ ਦਿੰਦੀ, ਠੀਕ ਹੈ?
ਜ਼ਰੂਰੀ ਨਹੀਂ ਹੁੰਦਾ ਕਿ ਬਸ ਅਸੀਂ ਫਨੀ ਵੀਡੀਓ ਪਾਤੀ, ਕਿਸੇ ਨੂੰ ਨਹੀਂ ਪਸੰਦ ਹੁੰਦੀ, ਖਾਸ ਕਰਕੇ ਮੈਨੂੰ ਤਾਂ ਨਹੀਂ ਪਸੰਦ ਕੋਈ ਮੇਰੇ ਰਿਲੇਟਡ ਪਾਵੇ, ਠੀਕ ਆ? ਤਾਂ ਫਿਰ ਜੇਕਰ ਕੋਈ ਪਾਉਂਦਾ ਵੀ ਹੈ ਨਾ, ਮੈਂ ਅੱਜ ਤੱਕ ਇਹ ਗੱਲ ਨੋਟਿਸ ਕੀਤੀ ਹੈ, ਕੋਈ ਵੀ ਜੋ ਪਤਾ ਨਾ ਬੰਦੇ ਦੀ ਇਹ ਹਾਦਸਾ ਹੋ ਗਿਆ ਲਾਈਫ 'ਚ, ਉਸ ਰਿਲੇਟਡ ਉਹਨੂੰ ਗੱਲ ਨਹੀਂ ਕਰਨੀ ਚਾਹੀਦੀ। ਮੇਰਾ ਇਹੀ ਕਹਿਣਾ ਹੈ। ਮੈਨੂੰ ਪ੍ਰੋਬਲਮ ਕੁਛ ਨਹੀਂ ਸੀ, ਪਰ ਇਹ ਵਰਡਿੰਗ ਇਹਦੀ ਇੱਦਾਂ ਦੀ ਹੈ ਨਾ, ਜੋ ਗੱਲਾਂ ਮੇਰੇ ਨਾਲ ਬੀਤ ਚੁੱਕੀਆਂ, ਜਿਨ੍ਹਾਂ ਨੇ ਮੈਨੂੰ ਜ਼ਖਮ ਦਿੱਤੇ ਆ ਨਾ, ਇਹ ਗੱਲਾਂ ਹੀ ਛੇੜਦਾ ਉਹੋ ਜਿਹੀਆਂ ਨੇ। ਕਿਹੜੀ ਗੱਲ ਤੋਂ ਛੇੜਦਾ? ਮੇਰਾ ਫਿਊਚਰ ਨਹੀਂ ਅੱਗੇ ਸਟਾਰਟ ਹੋਣਾ? ਮੈਂ ਆਪਣੀ ਲਾਈਫ ਨਹੀਂ ਸਟਾਰਟ ਕਰਨੀ? ਇਹਨਾਂ ਵਰਗੇ ਲੋਕ ਜਲੀਲ ਕਰ ਰਹੇ ਨੇ। ਮੈਂ ਅੱਜ ਵੀ ਕਹਿੰਦੀ ਆ, ਮੇਰੀ ਮੀਡੀਆ ਤੇ ਮੇਰਾ ਲਾਈਫ ਪਾਰਟਨਰ ਮੈਂ ਕਦੇ ਨਹੀਂ ਲੈ ਕੇ ਆਉਂਗੀ, ਨਾ ਮੈਂ ਆਪਣੇ ਮਾਂ ਪਿਓ ਦਾ ਫੇਸ ਰਿਵੀਲ ਕਰੂੰਗੀ, ਤੇ ਮੇਰੀ ਪਰਮਿਸ਼ਨ ਤੋਂ ਬਿਨਾ ਮੇਰੇ ਜਿਹੜੀ ਫੈਮਿਲੀ ਹੈ ਨਾ, ਕਿਸੇ ਦਾ ਫੇਸ ਨਹੀਂ ਰਿਵੀਲ ਹੋਣਾ ਚਾਹੀਦਾ। ਮੈਂ ਵਾਰਨਿੰਗ ਦੇ ਰਹੀ ਹਾਂ ਸਭ ਨੂੰ। ਤੇ ਰਿੰਪਲ ਅੰਕਲ ਜੀ, ਜੇਕਰ ਮੇਰੇ ਰਿਲੇਟਡ ਤੁਹਾਡੇ ਕੋਲ ਪ੍ਰੂਫ ਆਇਆ ਨਾ, ਤੁਹਾਡੇ ਰਿਲੇਟਡ ਵੀ ਮੇਰੇ ਕੋਲ ਪਏ ਆ, ਪਰ ਮੈਂ ਆਹ ਵੀਡੀਓ 'ਚ ਤੇਰੀ ਐਨੀ ਕੁ ਰਿਸਪੈਕਟ ਕਰਦੀ ਹਾਂ ਕਿ ਤੇਰੀ ਵਾਈਫ ਦੇਖੇਗੀ। ਹੋ ਸਕਦਾ ਤੂੰ ਕਹਿ ਰਿਹਾ ਸਾਡੇ ਘਰੇ ਕਹਿ ਰਿਹਾ ਹੈ ਕਿ ਅਖੇ ਇਹ ਤਾਂ ਦੋ ਦੋ ਹੁਣ ਪੈਕ ਹੋਣਗੇ ਬੈਗ, ਹੋ ਸਕਦਾ ਤੇਰੀ ਵਾਈਫ ਹੀ ਨਾ ਨਿਕਲ ਜੇ। ਅੰਕਲ ਜੀ, ਉਹਨੂੰ ਤੁਸੀਂ ਸਾਂਭ ਕੇ ਰੱਖਿਓ ਜੇਕਰ ਮੈਂ ਉਹ ਪ੍ਰੂਫ ਅੱਗੇ ਕਰ ਦਿੱਤੇ ਤਾਂ, ਠੀਕ ਆ? ਤਾਂ ਤੁਸੀਂ ਆਪਣਾ ਹੁਣ ਲਿਮਟ 'ਚ ਹੀ ਰਹਿਓ ਤੇ ਮੈਨੂੰ ਅਗਲੀ ਵੀਡੀਓ 'ਚ ਜ਼ਰੂਰ ਦੱਸਿਓ ਕਿ ਤੁਸੀਂ ਆਪਣਾ ਇਹ ਬੰਦ ਕਰੋਗੇ ਕਿ ਇਦਾਂ ਹੀ ਚੱਲਦਾ ਰਹੂਗਾ, ਕਿਉਂਕਿ ਇਹ ਵੀਡੀਓ ਤਾਂ ਹੁਣ ਦੇਖੋ ਮੈਂ ਰਿਪਲਾਈ ਦਿੱਤਾ, ਠੀਕ ਆ? ਮੇਰਾ ਓਨਾ ਟਾਈਮ ਵਲੌਗ ਨਹੀਂ। ਐਵਰੀਵਨ, ਐਦੂ ਪਹਿਲਾਂ ਵੀ ਮੇਰਾ ਇੱਕ ਵਲੌਗ ਬਣਿਆ ਹੋਇਆ ਆ, ਜਿਹਦੇ ਵਿੱਚ ਮੈਂ ਆਪਣਾ ਪ੍ਰੂਫ ਵੀ ਸ਼ੋਅ ਕਰਾਇਆ, ਸਭ ਕੁਝ ਹੈ, ਮੇਰੇ ਕੋਲ ਪਿਕਸ ਵਗੈਰਾ ਵੀ ਹੈ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣਾ ਮੈਨੂੰ ਬਸ ਜਵਾਬ ਚਾਹੀਦਾ ਅੰਕਲ ਜੀ ਕੋਲੋਂ, ਕਿਉਂਕਿ ਮੈਂ ਫੋਕੀ ਹਵਾ ਤਾਂ ਦੇ ਨਹੀਂ ਰਹੀਗੀ, ਬਟ ਰਿਐਲਿਟੀ ਹੈ। ਮੈਨੂੰ ਨਾ ਮਤਲਬ ਕਿ ਕਿਸੇ ਨੇ ਮਨਾ ਕਰ ਦਿੱਤਾ, ਜੋ ਕਿ ਮੇਰਾ ਬਹੁਤ ਇਨਸਾਨ ਖਾਸ ਹੈ, ਯਾਨੀ ਕਿ ਮੇਰੇ ਹੈਗੇ ਨੇ ਹਨਾ, ਜੋ ਔਖੇ ਸਮੇਂ 'ਚ ਮੇਰੇ ਨਾਲ ਖੜੇ ਨੇ। ਮੈਂ ਇਹ ਨਹੀਂ ਕਹਿੰਦੀ ਹਰ ਕੋਈ ਹੈ, ਕੋਈ ਮੇਰੇ ਨਾਲ ਨਹੀਂ ਹੈਗਾ, ਬਹੁਤ ਜਾਣੇ ਆ। ਉਹਨਾਂ ਨੇ ਮੈਨੂੰ ਚੰਗਾ ਗਾਈਡ ਕੀਤਾ। ਉਹ ਕਹਿੰਦੇ ਮੈਂ ਹੱਲੇ ਤੂੰ ਨਾ ਪਾ, ਨਹੀਂ ਤਾਂ ਮੈਂ ਤਾਂ ਅੱਜ ਹੀ ਵੀਡੀਓ ਕਰ ਦੇਣੀ ਸੀ ਉਹ ਪਬਲਿਕ, ਪਰ ਮੈਂ ਨਹੀਂ ਕੀਤੀ ਹੈਗੀ ਗੀ। ਬਸ ਮੈਨੂੰ ਜਵਾਬ ਚਾਹੀਦਾ। ਮੈਂ ਇਹ ਚਾਹੁੰਦੀ ਹਾਂ ਕਿ ਮੇਰੀ ਪਰਸਨਲ ਲਾਈਫ 'ਚ ਰਿੰਪਲ ਨੂੰ ਦੂਰ ਕੀਤਾ ਜਾਵੇ, ਇਹ ਇੰਟਰਫੇਅਰ ਨਾ ਕਰੇ। ਵੈਸੇ ਤਾਂ ਮੈਂ ਹੋਣ ਨਹੀਂ ਦਿੰਦੀ ਗੀ। ਤੇ ਦੂਸਰੀ ਗੱਲ, ਇਹ ਇੰਟਰਫੇਅਰ ਨਾ ਕਰੇ, ਕਿਉਂਕਿ ਆਪਣਾ ਲਿਮਟ 'ਚ ਰਵੇ, ਕਿਉਂਕਿ ਇਹਨਾਂ ਵਰਗੇ ਲੋਕ ਇਹ ਦੇਖਣ ਕਿ ਉਹ ਇੱਕ ਕੁੜੀ ਹੈ, ਉਹਨੇ ਆਪਣੀ ਅੱਗੇ ਲਾਈਫ ਵੀ ਦੇਖਣੀ ਹੈ, ਠੀਕ ਆ? ਤਾਂ ਜਿਹੜੀਆਂ ਆਡੀਅੰਸ ਮੇਰੀ ਵੀਡੀਓ ਦੇਖ ਰਹੀਆਂ ਨੇ, ਇੱਥੇ ਮੁੰਡਿਆਂ ਦਾ ਕੱਖ ਨਹੀਂ ਜਾਂਦਾ, ਪਰ ਕੁੜੀਆਂ ਬਦਨਾਮ ਹੋ ਜਾਂਦੀਆਂ ਨੇ, ਠੀਕ ਆ? ਵੈਸੇ ਐਡਾ ਖਾਸ ਕੋਈ ਹਾਦਸਾ ਨਹੀਂ ਆਪਾਂ ਕਹਿ ਸਕਦੇ ਵੀ ਕੁਛ। ਜ਼ਰੂਰੀ ਨਹੀਂ ਹੁੰਦਾ ਕਿ ਜੇਕਰ ਕਿਸੇ ਨੇ ਚੂੜਾ ਪਾਇਆ, ਜੇਕਰ ਕੋਈ ਬਰਾਈਡ 'ਚ ਤਿਆਰ ਹੈ, ਤਾਂ ਉਹ ਵਿਆਹ ਹੀ ਮੰਨਿਆ ਜਾਂਦਾ। ਮੰਨਦੀ ਹਾਂ ਮੇਰੀ ਘੱਟ ਉਮਰ ਸੀ, ਮੈਨੂੰ ਉਸ ਸਿਚੁਏਸ਼ਨ 'ਚ ਨਹੀਂ ਸਮਝ ਸੀ, ਪਰ ਉਹਦੀ ਸਜ਼ਾ ਮੈਨੂੰ ਵਾਰ-ਵਾਰ ਮਿਲ ਰਹੀ ਹੈ ਤਾਂ ਮੈਂ ਭੁਗਤ ਰਹੀ ਹਾਂ। ਸੋ ਪਲੀਜ਼ ਕੋਈ ਵੀ ਗਲਤੀ ਨਾ ਕਰਿਓ। ਤੇ then ਆਪਾਂ ਇੱਕ ਪਵਿੱਤਰ ਬੰਧਨ ਹੁੰਦਾ ਨਾ ਜਿਹੜਾ ਵਿਆਹ ਦਾ, ਉਹ ਇੱਕ ਲਾਵਾਂ ਨਾਲ ਮੰਨਿਆ ਜਾਂਦਾ। ਤਾਂ ਮੇਰੀਆਂ ਕਿਸੇ ਨਾਲ ਕੋਈ ਲਾਵਾਂ ਨਹੀਂ ਹੋਈਆਂ ਅੱਜ ਤੱਕ, ਕੋਈ ਮੇਰਾ ਵਿਆਹ ਨਹੀਂ ਹੋਇਆ ਕਿਸੇ ਨਾਲ। ਹਾਂ, ਬਸ ਮੈਂ ਕਿਸੇ ਦੀਆਂ ਗੱਲਾਂ 'ਚ ਆਣ ਕੇ ਜੋ ਵੀ ਹੈ, ਮੇਰੇ ਤੋਂ ਗਲਤੀ ਹੋਈ, ਮੈਂ ਗਈ ਚਲੀ, ਹਨਾ, ਮੈਨੂੰ ਫੀਲ ਹੋ ਰਿਹਾ, ਉਹ ਮੈਂ ਕਦੇ ਆਪਦੇ ਆਪ ਨੂੰ ਨਹੀਂ ਮਾਫ ਕਰ ਸਕਦੀ, ਠੀਕ ਆ? ਹੋਰ ਮੈਨੂੰ ਕੋਈ ਮਾਫ ਕਰੇ ਨਾ ਕਰੇ, ਪਰ ਮੈਂ ਖੁਦ ਆਪਣੇ ਆਪ ਨੂੰ ਹੀ ਨਹੀਂ, ਆਪਣੀ ਗਲਤੀ ਮੈਂ ਮੰਨਦੀ ਹਾਂ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ, ਪਰ ਮੈਨੂੰ ਉਹਦੀ ਸਜ਼ਾ ਵਾਰ-ਵਾਰ ਮਿਲ ਰਹੀ ਹੈ। ਤਾਂ ਮੈਨੂੰ ਇੱਥੇ ਇਨਸਾਫ ਚਾਹੀਦਾ ਕਿ ਮੈਨੂੰ ਇਹ ਕਿਉਂ ਮਿਲ ਰਹੀ ਹੈ, ਕਿਹੜੀ ਗੱਲ ਤੋਂ ਮਿਲ ਰਹੀ ਹੈ ਮੈਨੂੰ ਸਜ਼ਾ।
ਨਾਲੇ ਹੁਣ ਤਾਂ ਮੈਨੂੰ 8-9 ਮਹੀਨੇ ਹੋ ਗਏ ਜਿਨ੍ਹਾਂ ਦੇ ਘਰੇ ਆਈ ਹਾਂ, ਜਦੋਂ ਉਹਨਾਂ ਨੂੰ ਨਹੀਂ ਕੋਈ ਤਕਲੀਫ, ਇਹ ਦੁਨੀਆ ਕਿਉਂ ਨਹੀਂ ਮੈਨੂੰ ਜੀਣ ਦੇ ਰਹੀ? ਕਿਹੜੀ ਗੱਲ ਤੋਂ ਨਹੀਂ ਜੀਣ ਦੇ ਰਹੀ? ਨਾਲੇ ਇਹ ਕੌਣ ਹੁੰਦਾ ਮੇਰੀ ਪਰਸਨਲ ਲਾਈਫ 'ਚ ਇੰਟਰਫੇਅਰ ਕਰਨ ਵਾਲਾ? ਤਾਂ ਜੇਕਰ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਰਿੰਪਲ ਹੈ ਜ਼ਿੰਮੇਵਾਰ ਇਹਦਾ। ਜੇਕਰ ਆਪਣਾ ਕੁਛ ਵੀ ਹਾਦਸਾ ਕਿਸੇ ਤਰ੍ਹਾਂ ਦਾ ਵੀ ਹੁੰਦਾ ਹੈ ਨਾ, ਮੇਰੇ ਅਕਾਊਂਟ ਤੇ, ਮੇਰੇ YouTube ਤੇ ਮੈਸੇਜ ਆਏਗਾ, then ਇਹੀ ਹੈ ਜ਼ਿੰਮੇਵਾਰ, ਓਨਲੀ ਰਿੰਪਲ ਅੰਕਲ, ਓਨਲੀ ਰਿੰਪਲ ਅੰਕਲ, ਬਸ ਹੋਰ ਕੋਈ ਨਹੀਂ, ਓਨਲੀ ਰਿੰਪਲ ਅੰਕਲ। ਤੇ ਬਾਕੀ ਜਿਹੜੇ ਇੱਕ ਦੋ ਹੈਗੇ ਨੇ, ਉਹਨਾਂ ਦੇ ਵੀ ਆਪਾਂ ਜ਼ਰੂਰ ਵੀਡੀਓ ਮੇਰੇ ਕੋਲ ਪਈਆਂ ਹੋਈਆਂ ਨੇ, ਉਹ ਮੈਂ ਹਾਲੇ ਨਹੀਂ ਕਰੂੰਗੀ, ਟਾਈਮ ਆਉਣ ਤੇ ਉਹ ਵੀ ਮੈਂ ਸਾਰੀਆਂ ਅੱਗੇ ਪੇਸ਼ ਕਰੂੰਗੀ ਤੁਹਾਡੇ। Then ਜਿਹੜੀ ਕੱਲ੍ਹ ਦੀ ਵੀਡੀਓ ਹੈ ਮੇਰੀ, ਉਹਦੇ 'ਚ ਸਾਰੇ ਪ੍ਰੂਫ, ਚੈਟਸ ਸਭ ਕੁਛ ਹੈ ਮੇਰੇ ਕੋਲ, ਪਿਕਸ ਹੈ, then pics ਨੇ, ਠੀਕ ਹੈ ਮੇਰੇ ਕੋਲ, ਤਾਂ ਮੈਂ ਉਹ ਸ਼ੇਅਰ ਕਰੂੰਗੀ ਜੇਕਰ ਕੋਈ ਜ਼ਿਆਦਾ ਤੜਫੜ ਹੋਈ ਤਾਂ। ਤੇ ਬਾਕੀ ਰਹੀ ਗੱਲ ਰਿੰਪਲ ਅੰਕਲ ਦੀ, ਮੈਨੂੰ ਤੁਸੀਂ ਅਗਲੀ ਵੀਡੀਓ 'ਚ ਇਹੀ ਰਿਪਲਾਈ ਦੇ ਦਿਓ ਕਿ ਤੂੰ ਇਹ ਸਭ ਕੁਝ ਬੰਦ ਕਰਨਾ ਹੈ ਜਾਂ ਨਹੀਂ ਕਰਨਾ। ਯੈਸ ਔਰ ਨੋ 'ਚ ਮੈਨੂੰ ਜਵਾਬ ਚਾਹੀਦਾ। ਜਦੋਂ ਮੈਂ ਆਪਦੀ ਵਧੀਆ ਵਲੋਗਿੰਗ ਕਰਦੀ ਹਾਂ, ਤੇਰਾ ਕੀ ਮਤਲਬ ਹੈ ਮੇਰੀ ਪਰਸਨਲ ਲਾਈਫ 'ਚ ਆਣ ਕੇ? ਜੋ ਮੈਨੂੰ ਕਮੈਂਟ ਆਉਂਦੇ ਤੂੰ ਸਕਰੀਨਸ਼ਾਟ ਕਰਦਾ ਹਰ ਇੱਕ ਨੂੰ, ਤੂੰ ਮੇਰਾ ਆਸ਼ਕ ਕਿਹੜੀ ਗੱਲ ਤੋਂ ਬਣਾਉਣਾ? ਅਸੀਂ ਅੱਡੀਆਂ ਹੀ ਤੁਰੀਆਂ ਫਿਰਦੀਆਂ। ਬਸ ਮੈਨੂੰ ਜਵਾਬ ਚਾਹੀਦਾ ਕਿ ਤੂੰ ਐਦਾਂ ਹੀ ਰੋਮਾਂਚਿਕ ਲਿਆਏਂਗਾ, ਐਦਾਂ ਹੀ ਵੀਡੀਓ ਲਿਆਏਂਗਾ ਕਿ ਬੰਦ ਕਰੇਂਗਾ ਸਭ ਕੁਝ? ਕਿਉਂਕਿ ਜੇ ਮੇਰੇ ਰਿਲੇਟਡ ਤੈਨੂੰ ਦੱਸਦੇ ਆ ਨਾ, ਤੇਰੇ ਰਿਲੇਟਡ ਵੀ ਮੇਰੇ ਕੋਲ ਗੱਲਾਂ ਆਉਂਦੀਆਂ ਨੇ, ਠੀਕ ਹੈ? ਜ਼ਰੂਰ ਦੱਸਿਓ ਤੇ ਜੇਕਰ ਨਵੇਂ ਹੋ, ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ।